ਅੱਕਿਆ ਹੋਇਆ ਮੈਂ ਬੌਕਰ ਵਾਲੇ ਲੈ ਕੇ ਆਂਦੇ ਸੀ ਵੀ ਇਹਦੀ ਚੌਧਰ ਨਹੀਂ ਚੱਲਣ ਦੇਣੀ, ਇਹਦੀ ਨਹੀਂ ਚੱਲਣ ਦੇਣੀ, ਇਹਦੀ ਨਹੀਂ ਚੱਲਣ ਦੇਣੀ। ਆਹ ਨਵੇਂ ਲਿਆ ਕੇ ਅਸੀਂ ਆਪਦੇ ਸਿਰ 'ਚ ਸੁਆਹ ਪਾ ਲਈ। ਉਹ ਯਾਰ, ਜੇ ਤੁਸੀਂ ਸਾਥੋਂ ਪੀਣ ਵਾਲਾ ਪਾਣੀ ਖੋਹਣਾ ਹੈ ਤੇ ਸਾਨੂੰ ਜ਼ਹਿਰ ਵੰਡ ਦਿਓ। ਜਿਨ੍ਹਾਂ ਨੇ ਅੱਜ ਤੋਂ 50 ਸਾਲ ਪਹਿਲਾਂ ਕੀਤੀ, ਕੀ ਉਹਨਾਂ ਨੂੰ ਕੰਕਰੀਟ ਕਰਨੀ ਨਹੀਂ ਆਉਂਦੀ ਸੀ? ਕਿ ਉਹਨਾਂ ਲੋਕਾਂ ਨੂੰ ਤੁਹਾਡੇ ਨਾਲੋਂ ਅਕਲ ਘੱਟ ਸੀ? ਕਿ ਉਹ ਬੇਵਕੂਫ ਲੋਕ ਸੀ ਜਿਨ੍ਹਾਂ ਨੇ ਇਹਨਾਂ ਦੀ ਸੋਲਿੰਗ ਇੱਟਾਂ ਨਾਲ ਕੀਤੀ? ਤੁਸੀਂ ਨਵੇਂ ਸਿਆਣੇ ਜੰਮ ਪਏ ਹੋ ਅੱਜ। ਅਸੀਂ ਥੋਥੋਂ ਪੀਣ ਵਾਲਾ ਪਾਣੀ ਮੰਗਦੇ ਹਾਂ, ਸਾਨੂੰ ਕੋਈ ਜ਼ਿੰਮੇਵਾਰੀ ਨਹੀਂ। ਅਸਲ ਵਿੱਚ ਪ੍ਰਸ਼ਾਸਨ ਭਰਾਵੋ ਚਾਹੁੰਦਾ ਹਰੇਕ ਆਦਮੀ ਦੇ ਹੱਥ ਦੇ ਵਿੱਚ ਪਾਣੀ ਦੀ ਪੀਣ ਵਾਲੀ ਬੋਤਲ ਹੋਵੇ। ਇਹਦੇ ਉੱਤੇ ਬਹੁਤ ਵੱਡਾ ਬਿਜ਼ਨਸ ਕੀਤਾ ਜਾ ਰਿਹਾ ਹੈ, ਤਾਂ ਹੀ ਨਹਿਰਾਂ ਨੂੰ ਪਾਈਪ ਦਾ ਰੂਪ ਦਿੱਤਾ ਜਾ ਰਿਹਾ ਕੰਕਰੀਟ ਕਰਨ ਕਰਕੇ। ਨਹੀਂ ਡਰਦੇ ਤੇਰੀ ਘੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਤੇ ਮੈਂ ਕਿਹਾ ਜੀ ਸਾਡੇ ਬੂਟੇ ਪੱਟੇ ਜਾਣਗੇ, ਅਸੀਂ ਉਹ ਪੱਟਣ ਨਹੀਂ ਦੇਣੇ। ਕਹਿੰਦੇ ਜੀ ਤੁਸੀਂ ਪੱਟਣ ਦੀ ਗੱਲ ਕਰਦੇ ਹੋ, ਇਹ ਬੂਟਾ ਨਹਿਰ ਤੋਂ 15 ਫੁੱਟ ਉਧਰ ਤੇ 15 ਫੁੱਟ ਉਧਰ, ਤੁਸੀਂ ਦਰਖਤ ਲਾ ਹੀ ਨਹੀਂ ਸਕਦੇ, ਲਾ ਕਹਿੰਦਾ। ਭਰਾਵੋ, ਜਦੋਂ ਫਰੀਦਕੋਟ ਤੋਂ ਕੋਈ ਵਾਵ ਰੋਲਾ ਉੱਠਦਾ ਨਾ, ਇਹ ਅਮਰੀਕਾ ਜਾ ਕੇ ਡਿੱਗਦਾ। ਯੂਰੇਨੀਅਮ ਦੀ ਗੱਲ ਫਰੀਦਕੋਟ ਤੋਂ ਉੱਠੀ ਸੀ ਤੇ ਅਮਰੀਕਾ ਦੇ ਸੰਸਦ ਦੇ ਵਿੱਚ ਇਹ ਤੇ ਡਿਸਕਸ ਹੋਈ ਸੀ। ਪੰਜਾਬ ਦੇ ਵਿੱਚ ਵੀ ਪੀਣ ਵਾਲੇ ਪਾਣੀ ਫਰੀਦਕੋਟ ਡਿਸਟ੍ਰਿਕਟ ਹੈ ਜਿੱਥੇ ਪਾਣੀ ਦੇ ਵਿੱਚ ਸਭ ਤੋਂ ਵੱਧ ਯੂਰੇਨੀਅਮ ਪਾਇਆ ਜਾਂਦਾ ਹੈ। ਮੈਂ ਕਿਹਾ ਜੀ ਤੁਹਾਡੀ ਕੱਲ੍ਹ ਨੂੰ ਬਦਲੀ ਹੋ ਗਈ, ਅਸੀਂ ਕਿਹਦੀ ਪੂਛ ਫੜਾਂਗੇ? ਅਸੀਂ ਕਿਹਨੂੰ ਕਵਾਂਗੇ ਵੀ ਸਾਡੇ ਦਰਖਤ ਲਾ ਕੇ ਜਾਓ? ਉਸ ਤੋਂ ਬਾਅਦ ਦੇ ਵਿੱਚ ਸਤਿਕਾਰਯੋਗ ਦੋਸਤੋ, ਐਕਸੀਅਨ ਸਾਹਿਬ ਮੈਨੂੰ ਬਾਹਰ ਮਿਲੇ, ਉਹਨਾਂ ਨੂੰ ਮੈਂ ਪੁੱਛਿਆ, ਮੈਨੂੰ ਕਹਿੰਦੇ ਆਪਣੇ ਪਹਿਲਾਂ ਕਦੀ ਮੇਲ ਨਹੀਂ ਹੋਇਆ। ਮੈਂ ਕਿਹਾ ਜੀ ਇਦੂੰ ਮਗਰੋਂ ਵੀ ਨਹੀਂ ਹੋਣਾ। ਮਾਈ ਗੌਡ ਆਈਂ ਕਿਹਾ ਵੀ ਇਦੂੰ ਮਗਰੋਂ ਵੀ ਨਹੀਂ ਹੋਣਾ। ਤੇ ਮੈਂ ਕਿਹਾ ਜੀ ਸਾਡੇ ਬੂਟੇ ਪੱਟੇ ਜਾਣਗੇ, ਅਸੀਂ ਉਹ ਪੱਟਣ ਨਹੀਂ ਦੇਣੇ। ਕਹਿੰਦੇ ਜੀ ਤੁਸੀਂ ਪੱਟਣ ਦੀ ਗੱਲ ਕਰਦੇ ਹੋ, ਇਹ ਬੂਟਾ ਨਹਿਰ ਤੋਂ 15 ਫੁੱਟ ਉਧਰ ਤੇ 15 ਫੁੱਟ ਉਧਰ, ਤੁਸੀਂ ਦਰਖਤ ਲਾ ਹੀ ਨਹੀਂ ਸਕਦੇ, ਲਾ ਕਹਿੰਦਾ। ਤੇ ਮੈਂ ਕਿਹਾ ਜੀ ਤੁਸੀਂ ਸਾਡੇ ਨਾਲ ਹੁਣੇ ਕਮਿਟਮੈਂਟ ਕਰਕੇ ਉੱਠੇ ਹੋ ਮੀਟਿੰਗ ਦੇ ਵਿੱਚ ਵੀ ਅਸੀਂ ਬੂਟੇ ਦੁਬਾਰਾ ਲਾਵਾਂਗੇ, ਤੁਸੀਂ ਬਾਹਰ ਆ ਕੇ ਮੁੱਕਰੀ ਜਾਂਦੇ ਹੋ। ਦੱਸੋ ਵੀ ਸਾਥੀਓ, ਇਹਨਾਂ ਦਾ ਯਕੀਨ ਕਿਵੇਂ ਕੀਤਾ ਜਾਵੇ? ਉਹ ਯਾਰ, ਜੇ ਤੁਸੀਂ ਸਾਥੋਂ ਪੀਣ ਵਾਲਾ ਪਾਣੀ ਖੋਹਣਾ ਹੈ ਤੇ ਸਾਨੂੰ ਜ਼ਹਿਰ ਵੰਡ ਦਿਓ। ਸਾਰੇ ਭਾਰਤ ਦੇ ਵਿੱਚ ਭਰਾਵੋ ਜਦੋਂ ਫਰੀਦਕੋਟ ਤੋਂ ਕੋਈ ਵਾਵ ਰੋਲਾ ਉੱਠਦਾ ਨਾ, ਇਹ ਅਮਰੀਕਾ ਜਾ ਕੇ ਡਿੱਗਦਾ। ਯੂਰੇਨੀਅਮ ਦੀ ਗੱਲ ਫਰੀਦਕੋਟ ਤੋਂ ਉੱਠੀ ਸੀ ਤੇ ਅਮਰੀਕਾ ਦੇ ਸੰਸਦ ਦੇ ਵਿੱਚ ਇਹ ਤੇ ਡਿਸਕਸ ਹੋਈ ਸੀ ਵੀ ਪੰਜਾਬ ਦੇ ਵਿੱਚ ਵੀ ਪੀਣ ਵਾਲੇ ਪਾਣੀ ਫਰੀਦਕੋਟ ਡਿਸਟ੍ਰਿਕਟ ਹੈ ਜਿੱਥੇ ਪਾਣੀ ਦੇ ਵਿੱਚ ਸਭ ਤੋਂ ਵੱਧ ਯੂਰੇਨੀਅਮ ਪਾਇਆ ਜਾਂਦਾ ਹੈ। ਲੁਧਿਆਣੇ ਜਿਹੜਾ ਬੁੱਢਾ ਦਰਿਆ ਵੱਜਦਾ, ਕਿਸੇ ਵੇਲੇ ਉਹ ਵਧੀਆ ਦਰਿਆ ਸੀ ਜਿਹਨੂੰ ਇਹਨਾਂ ਨੇ ਬੁੱਢਾ ਨਾਲੇ ਦੇ ਰੂਪ ਵਿੱਚ ਧਾਰਨ ਕਰ ਗਿਆ ਅੱਜ।
ਉਹਦੇ ਵਿੱਚ ਭਰਾਵੋ ਜਿਹੜਾ ਜ਼ਹਿਰ ਆਉਂਦਾ, ਉਹਨੂੰ ਸਾਰੇ ਜ਼ਹਿਰ ਆਉਂਦੇ ਆ, ਕੈਮੀਕਲ ਵਾਲਾ ਪਾਣੀ ਆਉਂਦਾ। ਅਸੀਂ ਉਸ ਜ਼ਹਿਰ ਦੇ ਵਿੱਚੋਂ ਹਿੱਸਾ ਮੰਗਦੇ ਆ ਸਰਕਾਰ ਤੋਂ, ਅਸੀਂ ਹੋਰ ਕੁਝ ਨਹੀਂ ਮੰਗਦੇ, ਅਸੀਂ ਜ਼ਹਿਰ ਚੋਂ ਆਪਣਾ ਹਿੱਸਾ ਮੰਗਦੇ ਆ। ਉਹ ਜ਼ਹਿਰ ਰੂਪੀ ਪਾਣੀ ਜਦੋਂ ਨਹਿਰਾਂ ਦੇ ਵਿੱਚ ਦੀ ਗੰਗਾ ਨਗਰ ਰਾਜਸਥਾਨ ਤੱਕ ਜਾਂਦਾ, ਉਹ ਫਰੀਦਕੋਟ ਦੇ ਵਿੱਚ ਦੀ ਗੁਜ਼ਰਦਾ। ਇੱਥੋਂ ਦੀ ਜਦੋਂ ਪਾਣੀ ਦੀ ਸੇਮ, ਜਦੋਂ ਉਹਦੀ ਸੀਪੇਜ ਧਰਤੀ ਦੇ ਵਿੱਚ ਜੀਰ ਜਾਂਦਾ, ਉਦੋਂ ਫਿਲਟਰ ਹੋ ਕੇ ਉਹ ਪੀਣ ਦੇ ਰੂਪ ਵਿੱਚ ਸਾਨੂੰ ਮਿਲਦਾ। ਅਸੀਂ ਭਰਾਵੋ ਉਹ ਮੰਗਦੇ ਹਾਂ, ਅਸੀਂ ਸਰਕਾਰ ਤੋਂ ਹੋਰ ਕੁਝ ਨਹੀਂ ਮੰਗਦੇ। ਫਰੀਦਕੋਟ ਵਾਲੇ, ਜੇ ਤੁਸੀਂ ਸਾਨੂੰ ਪੀਣ ਵਾਲਾ ਪਾਣੀ ਨਹੀਂ ਦੇਣਾ, ਅਸੀਂ ਅੱਜ ਜਿੰਨੇ ਲੋਕ ਇੱਥੇ ਖੜੇ ਆ, ਅਸੀਂ ਦੂਜੀਆਂ ਪਾਰਟੀਆਂ ਤੋਂ ਅੱਕਿਆ ਹੋਇਆਂ ਨੇ ਬੌਕਰ ਵਾਲੇ ਲੈ ਕੇ ਜਾਂਦੇ ਸੀ, ਅੱਕਿਆ ਹੋਇਆ ਨੇ ਬੌਕਰ ਵਾਲੇ ਲੈ ਕੇ ਜਾਂਦੇ ਸੀ ਵੀ ਇਹਦੀ ਚੌਧਰ ਨਹੀਂ ਚੱਲਣ ਦੇਣੀ, ਇਹਦੀ ਨਹੀਂ ਚੱਲਣ ਦੇਣੀ, ਇਹਦੀ ਨਹੀਂ ਚੱਲਣ ਦੇਣੀ, ਰਘਬੀਰ ਦੀ ਨਹੀਂ ਚੱਲਣ ਦੇਣੀ, ਰਣਜੀਤ ਸਿੰਘ ਬਰਾੜ ਦੀ ਨਹੀਂ ਚੱਲਣ ਦੇਣੀ, ਮੱਘਰ ਦੀ ਨਹੀਂ ਚੱਲਣ ਦੇਣੀ, ਅਸੀਂ ਨਵੇਂ ਲਿਆਵਾਂਗੇ। ਆਹ ਨਵੇਂ ਲਿਆ ਕੇ ਅਸੀਂ ਆਪਦੇ ਸਿਰ 'ਚ ਸੁਆਹ ਪਾ ਲਈ। ਇਹਨਾਂ ਦੇ ਵਿੱਚੋਂ ਭਰਾਵੋ 92 ਦੇ ਵਿੱਚੋਂ ਜੇ ਇੱਕ ਵੀ ਬੋਲਦਾ ਤੇ ਸਾਨੂੰ ਦੱਸ ਦਿਓ। ਮੈਂ ਤੁਹਾਡਾ ਬਹੁਤ ਸਮਾਂ ਲੈ ਲਿਆ। ਮੈਂ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੁਰਾਹੇ ਨਾ ਪਾਓ। ਅਸੀਂ ਥੋਥੋਂ ਪੀਣ ਵਾਲਾ ਪਾਣੀ ਮੰਗਦੇ ਹਾਂ, ਸਾਨੂੰ ਕੋਈ ਜ਼ਿੰਮੇਵਾਰੀ ਨਹੀਂ। ਅਸਲ ਵਿੱਚ ਪ੍ਰਸ਼ਾਸਨ ਭਰਾਵੋ ਚਾਹੁੰਦਾ ਹਰੇਕ ਆਦਮੀ ਦੇ ਹੱਥ ਦੇ ਵਿੱਚ ਪਾਣੀ ਦੀ ਪੀਣ ਵਾਲੀ ਬੋਤਲ ਹੋਵੇ। ਇਹਦੇ ਉੱਤੇ ਬਹੁਤ ਵੱਡਾ ਬਿਜ਼ਨਸ ਕੀਤਾ ਜਾ ਰਿਹਾ ਹੈ, ਤਾਂ ਹੀ ਨਹਿਰਾਂ ਨੂੰ ਪਾਈਪ ਦਾ ਰੂਪ ਦਿੱਤਾ ਜਾ ਰਿਹਾ ਕੰਕਰੀਟ ਕਰਨ ਕਰਕੇ। ਜਿਵੇਂ ਹੁਣੇ ਮੈਥੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਦੱਸਿਆ ਵੀ ਰਾਜਸਥਾਨ ਦੇ ਵਿੱਚ ਨਹਿਰਾਂ ਦੀ ਜਿਹੜੀ ਹੈਗੀ ਆ ਉਹ ਬ੍ਰਿਕ ਲਾਈਨਿੰਗ ਕੀਤੀ ਹੋਈ ਆ, ਇੱਟਾਂ ਨਾਲ ਸੋਲਿੰਗ ਕੀਤੀ ਹੋਈ ਆ। ਕਿਉਂ ਉਹ ਫਰੀਦਕੋਟ ਦੇ ਵਿੱਚ ਕਿਉਂ ਨਹੀਂ ਹੋ ਸਕਦੀ? ਜਿਨ੍ਹਾਂ ਨੇ ਅੱਜ ਤੋਂ 50 ਸਾਲ ਪਹਿਲਾਂ ਕੀਤੀ, ਕੀ ਉਹਨਾਂ ਨੂੰ ਕੰਕਰੀਟ ਕਰਨੀ ਨਹੀਂ ਆਉਂਦੀ ਸੀ? ਕਿ ਉਹਨਾਂ ਲੋਕਾਂ ਨੂੰ ਤੁਹਾਡੇ ਨਾਲੋਂ ਅਕਲ ਘੱਟ ਸੀ? ਕਿ ਉਹ ਬੇਵਕੂਫ ਲੋਕ ਸੀ ਜਿਨ੍ਹਾਂ ਨੇ ਇਹਨਾਂ ਦੀ ਸੋਲਿੰਗ ਇੱਟਾਂ ਨਾਲ ਕੀਤੀ? ਤੁਸੀਂ ਨਵੇਂ ਸਿਆਣੇ ਜੰਮ ਪਏ ਹੋ ਅੱਜ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਫਰੀਦਕੋਟ ਵਾਸੀਓ, ਇਸੇ ਤਰ੍ਹਾਂ ਇਕੱਠੇ ਰਹੋ ਜੇ। ਇਸੇ ਤਰ੍ਹਾਂ ਜੇ ਅਸੀਂ ਇਕੱਠੇ ਰਹੇ, ਜਿਸ ਤਰ੍ਹਾਂ ਕਿਸਾਨੀ ਮੋਰਚਾ ਜਿੱਤਿਆ ਸੀ, ਉਸੇ ਤਰ੍ਹਾਂ ਅਸੀਂ ਆਪਣੇ ਮੋਰਚੇ ਦੇ ਵਿੱਚ ਸਫਲ ਹੋਵਾਂਗੇ। ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ,
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਨਹੀਂ ਡਰਦੇ ਤੇਰੀ ਘੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ,
ਨਹੀਂ ਡਰਦੇ ਤੇਰੀ ਘੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ,
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਜਲ ਜੀਵਨ ਬਚਾਓ ਮੋਰਚਾ ਜਲ ਜੀਵਨ ਬਚਾਓ ਮੋਰਚਾ, ਜਲ ਜੀਵਨ ਬਚਾਓ ਮੋਰਚਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਫਰੀਦਕੋਟ ਦੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਫਰੀਦਕੋਟ ਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਸਤਿਕਾਰਯੋਗ ਦੋਸਤੋ, ਮੈਂ ਦੁਬਾਰਾ ਫੇਰ ਤੁਹਾਨੂੰ ਸਰਦਾਰ ਅਵਤਾਰ ਸਿੰਘ ਬਰਾੜ ਮੈਮੋਰੀਅਲ ਸੁਸਾਇਟੀ ਵੱਲੋਂ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਵਿਸ਼ਵਾਸ ਦਿਵਾਉਣਾ, ਜਿੱਥੇ ਵੀ ਸਾਡੀ ਜਿੰਨੀ ਵੀ ਸਾਡੀ ਤੁਸੀਂ ਜ਼ਰੂਰਤ ਸਮਝੋ, ਜਿੰਨੀ ਵੀ ਡਿਊਟੀ ਲਾਓਗੇ, ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਬਾਈ, ਜਿਵੇਂ ਨਾਰੇ ਦਾ ਸੁਭਾਅ ਆਵਾਜ਼ ਆਉਂਦੀ ਸੀ ਨਾ, ਇਹ ਗੁਰੂ ਦੀ ਬਣਾਈ ਫਤਿਹ ਹੈ, ਰਘਵੀਰ ਨੇ ਨਹੀਂ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ
ਮੈਂ ਕਿਹਾ ਜੀ ਤੁਹਾਡੀ ਕੱਲ੍ਹ ਨੂੰ ਬਦਲੀ ਹੋ ਗਈ, ਅਸੀਂ ਕਿਹਦੀ ਪੂਛ ਫੜਾਂਗੇ? ਅਸੀਂ ਕਿਹਨੂੰ ਕਵਾਂਗੇ ਵੀ ਸਾਡੇ ਦਰਖਤ ਲਾ ਕੇ ਜਾਓ? ਉਸ ਤੋਂ ਬਾਅਦ ਦੇ ਵਿੱਚ ਸਤਿਕਾਰਯੋਗ ਦੋਸਤੋ, ਐਕਸ਼ਨ ਸਾਹਿਬ ਮੈਨੂੰ ਬਾਹਰ ਮਿਲੇ, ਉਹਨਾਂ ਨੂੰ ਮੈਂ ਪੁੱਛਿਆ, ਮੈਨੂੰ ਕਹਿੰਦੇ ਆਪਣੇ ਪਹਿਲਾਂ ਕਦੀ ਮੇਲ ਨਹੀਂ ਹੋਇਆ। ਮੈਂ ਕਿਹਾ ਜੀ ਇਦੋਂ ਮਗਰੋਂ ਵੀ ਨਹੀਂ ਹੋਣਾ। ਬਾਈ ਗੌਰ ਆਈ ਕਿਹਾ ਵੀ ਇਦੋਂ ਮਗਰੋਂ ਵੀ ਨਹੀਂ ਹੋਣਾ। ਤੇ ਮੈਂ ਕਿਹਾ ਜੀ ਸਾਡੇ ਬੂਟੇ ਪੱਟੇ ਜਾਣਗੇ, ਅਸੀਂ ਉਹ ਪੱਟਣ ਨਹੀਂ ਦੇਣੇ। ਕਹਿੰਦੇ ਜੀ ਤੁਸੀਂ ਪੱਟਣ ਦੀ ਗੱਲ ਕਰਦੇ ਹੋ, ਇਹ ਬੂਟਾ ਨਹਿਰ ਤੋਂ 15 ਫੁੱਟ ਉਧਰ ਤੇ 15 ਫੁੱਟ ਉਧਰ, ਤੁਸੀਂ ਦਰਖਤ ਲਾ ਹੀ ਨਹੀਂ ਸਕਦੇ, ਲਾ ਕਹਿੰਦਾ। ਤੇ ਮੈਂ ਕਿਹਾ ਜੀ ਤੁਸੀਂ ਸਾਡੇ ਨਾਲ ਹੁਣੇ ਕਮਿਟਮੈਂਟ ਕਰਕੇ ਉੱਠੇ ਹੋ ਮੀਟਿੰਗ ਦੇ ਵਿੱਚ ਵੀ ਅਸੀਂ ਬੂਟੇ ਦੁਬਾਰਾ ਲਾਵਾਂਗੇ, ਤੁਸੀਂ ਬਾਹਰ ਆ ਕੇ ਮੁੱਕਰੀ ਜਾਂਦੇ ਹੋ। ਦੱਸੋ ਵੀ ਸਾਥੀਓ, ਇਹਨਾਂ ਦਾ ਯਕੀਨ ਕਿਵੇਂ ਕੀਤਾ ਜਾਵੇ? ਉਹ ਯਾਰ ਜੇ ਤੁਸੀਂ ਸਾਥੋਂ ਪੀਣ ਵਾਲਾ ਪਾਣੀ ਖੋਹਣਾ ਹੈ ਤੇ ਸਾਨੂੰ ਜ਼ਹਿਰ ਵੰਡ ਦਿਓ। ਸਾਰੇ ਭਾਰਤ ਦੇ ਵਿੱਚ ਭਰਾਵੋ, ਜਦੋਂ ਫਰੀਦਕੋਟ ਤੋਂ ਕੋਈ ਵਾਵ ਰੋਲਾ ਉੱਠਦਾ ਨਾ, ਇਹ ਅਮਰੀਕਾ ਜਾ ਕੇ ਡਿੱਗਦਾ। ਯੂਰੇਨੀਅਮ ਦੀ ਗੱਲ ਫਰੀਦਕੋਟ ਤੋਂ ਉੱਠੀ ਸੀ ਤੇ ਅਮਰੀਕਾ ਦੇ ਸੰਸਦ ਦੇ ਵਿੱਚ ਇਹ ਤੇ ਡਿਸਕਸ ਹੋਈ ਸੀ ਵੀ ਪੰਜਾਬ ਦੇ ਵਿੱਚ ਵੀ ਪੀਣ ਵਾਲੇ ਪਾਣੀ, ਫਰੀਦਕੋਟ ਡਿਸਟ੍ਰਿਕਟ ਹੈ ਜਿੱਥੇ ਪਾਣੀ ਦੇ ਵਿੱਚ ਸਭ ਤੋਂ ਵੱਧ ਯੂਰੇਨੀਅਮ ਪਾਇਆ ਜਾਂਦਾ ਹੈ। ਲੁਧਿਆਣੇ ਜਿਹੜਾ ਬੁੱਢਾ ਦਰਿਆ ਵੱਜਦਾ, ਕਿਸੇ ਵੇਲੇ ਉਹ ਵਧੀਆ ਦਰਿਆ ਸੀ ਜਿਹਨੂੰ ਇਹਨਾਂ ਨੇ ਬੁੱਢਾ ਨਾਲੇ ਦੇ ਰੂਪ ਵਿੱਚ ਧਾਰਨ ਕਰ ਗਿਆ ਅੱਜ। ਉਹਦੇ ਵਿੱਚ ਭਰਾਵੋ ਜਿਹੜਾ ਜ਼ਹਿਰ ਆਉਂਦਾ, ਉਹਨੂੰ ਸਾਰੇ ਜ਼ਹਿਰ ਆਉਂਦੇ ਆ, ਕੈਮੀਕਲ ਵਾਲਾ ਪਾਣੀ ਆਉਂਦਾ। ਅਸੀਂ ਉਸ ਜ਼ਹਿਰ ਦੇ ਵਿੱਚੋਂ ਹਿੱਸਾ ਮੰਗਦੇ ਆ ਸਰਕਾਰ ਤੋਂ, ਅਸੀਂ ਹੋਰ ਕੁਝ ਨਹੀਂ ਮੰਗਦੇ, ਅਸੀਂ ਜ਼ਹਿਰ ਚੋਂ ਆਪਣਾ ਹਿੱਸਾ ਮੰਗਦੇ ਆ। ਉਹ ਜ਼ਹਿਰ ਰੂਪੀ ਪਾਣੀ ਜਦੋਂ ਨਹਿਰਾਂ ਦੇ ਵਿੱਚ ਦੀ ਗੰਗਾ ਨਗਰ ਰਾਜਸਥਾਨ ਤੱਕ ਜਾਂਦਾ, ਉਹ ਫਰੀਦਕੋਟ ਦੇ ਵਿੱਚ ਦੀ ਗੁਜ਼ਰਦਾ। ਇੱਥੋਂ ਦੀ ਜਦੋਂ ਪਾਣੀ ਦੀ ਸੇਮ, ਜਦੋਂ ਉਹਦੀ ਸੀਪੇਜ ਧਰਤੀ ਦੇ ਵਿੱਚ ਜੀਰ ਜਾਂਦਾ, ਉਦੋਂ ਫਿਲਟਰ ਹੋ ਕੇ ਉਹ ਪੀਣ ਦੇ ਰੂਪ ਵਿੱਚ ਸਾਨੂੰ ਮਿਲਦਾ। ਅਸੀਂ ਭਰਾਵੋ ਉਹ ਮੰਗਦੇ ਹਾਂ, ਅਸੀਂ ਸਰਕਾਰ ਤੋਂ ਹੋਰ ਕੁਝ ਨਹੀਂ ਮੰਗਦੇ। ਫਰੀਦਕੋਟ ਵਾਲੇ, ਜੇ ਤੁਸੀਂ ਸਾਨੂੰ ਪੀਣ ਵਾਲਾ ਪਾਣੀ ਨਹੀਂ ਦੇਣਾ, ਅਸੀਂ ਅੱਜ ਜਿੰਨੇ ਲੋਕ ਇੱਥੇ ਖੜੇ ਆ, ਅਸੀਂ ਦੂਜੀਆਂ ਪਾਰਟੀਆਂ ਤੋਂ ਅੱਕਿਆ ਹੋਇਆਂ ਨੇ ਬੌਕਰ ਵਾਲੇ ਲੈ ਕੇ ਜਾਂਦੇ ਸੀ, ਅੱਕਿਆ ਹੋਇਆ ਨੇ ਬੌਕਰ ਵਾਲੇ ਲੈ ਕੇ ਜਾਂਦੇ ਸੀ ਵੀ ਇਹਦੀ ਚੌਧਰ ਨਹੀਂ ਚੱਲਣ ਦੇਣੀ, ਇਹਦੀ ਨਹੀਂ ਚੱਲਣ ਦੇਣੀ, ਇਹਦੀ ਨਹੀਂ ਚੱਲਣ ਦੇਣੀ, ਰਘਬੀਰ ਦੀ ਨਹੀਂ ਚੱਲਣ ਦੇਣੀ, ਰਣਜੀਤ ਸਿੰਘ ਬਰਾੜ ਦੀ ਨਹੀਂ ਚੱਲਣ ਦੇਣੀ, ਮੱਘਰ ਦੀ ਨਹੀਂ ਚੱਲਣ ਦੇਣੀ, ਅਸੀਂ ਨਵੇਂ ਲਿਆਵਾਂਗੇ। ਆਹ ਨਵੇਂ ਲਿਆ ਕੇ ਅਸੀਂ ਆਪਦੇ ਸਿਰ 'ਚ ਸੁਆਹ ਪਾ ਲਈ।
ਇਹਨਾਂ ਦੇ ਵਿੱਚੋਂ ਭਰਾਵੋ 92 ਦੇ ਵਿੱਚੋਂ ਜੇ ਇੱਕ ਵੀ ਬੋਲਦਾ ਤੇ ਸਾਨੂੰ ਦੱਸ ਦਿਓ। ਮੈਂ ਤੁਹਾਡਾ ਬਹੁਤ ਸਮਾਂ ਲੈ ਲਿਆ। ਮੈਂ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੁਰਾਹੇ ਨਾ ਪਾਓ। ਅਸੀਂ ਥੋਥੋਂ ਪੀਣ ਵਾਲਾ ਪਾਣੀ ਮੰਗਦੇ ਹਾਂ, ਸਾਨੂੰ ਕੋਈ ਜ਼ਿੰਮੇਵਾਰੀ ਨਹੀਂ। ਅਸਲ ਵਿੱਚ ਪ੍ਰਸ਼ਾਸਨ ਭਰਾਵੋ ਚਾਹੁੰਦਾ ਹਰੇਕ ਆਦਮੀ ਦੇ ਹੱਥ ਦੇ ਵਿੱਚ ਪਾਣੀ ਦੀ ਪੀਣ ਵਾਲੀ ਬੋਤਲ ਹੋਵੇ। ਇਹਦੇ ਉੱਤੇ ਬਹੁਤ ਵੱਡਾ ਬਿਜ਼ਨਸ ਕੀਤਾ ਜਾ ਰਿਹਾ ਹੈ, ਤਾਂ ਹੀ ਨਹਿਰਾਂ ਨੂੰ ਪਾਈਪ ਦਾ ਰੂਪ ਦਿੱਤਾ ਜਾ ਰਿਹਾ ਕੰਕਰੀਟ ਕਰਨ ਕਰਕੇ। ਜਿਵੇਂ ਹੁਣੇ ਮੈਥੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਦੱਸਿਆ ਵੀ ਰਾਜਸਥਾਨ ਦੇ ਵਿੱਚ ਨਹਿਰਾਂ ਦੀ ਜਿਹੜੀ ਹੈਗੀ ਆ ਉਹ ਬ੍ਰਿਕ ਲਾਈਨਿੰਗ ਕੀਤੀ ਹੋਈ ਹੈ, ਇੱਟਾਂ ਨਾਲ ਸੋਲਿੰਗ ਕੀਤੀ ਹੋਈ ਹੈ। ਕਿਉਂ ਉਹ ਫਰੀਦਕੋਟ ਦੇ ਵਿੱਚ ਕਿਉਂ ਨਹੀਂ ਹੋ ਸਕਦੀ? ਜਿਨ੍ਹਾਂ ਨੇ ਅੱਜ ਤੋਂ 50 ਸਾਲ ਪਹਿਲਾਂ ਕੀਤੀ, ਕੀ ਉਹਨਾਂ ਨੂੰ ਕੰਕਰੀਟ ਕਰਨੀ ਨਹੀਂ ਆਉਂਦੀ ਸੀ? ਕਿ ਉਹਨਾਂ ਲੋਕਾਂ ਨੂੰ ਤੁਹਾਡੇ ਨਾਲੋਂ ਅਕਲ ਘੱਟ ਸੀ? ਕਿ ਉਹ ਬੇਵਕੂਫ ਲੋਕ ਸੀ ਜਿਨ੍ਹਾਂ ਨੇ ਇਹਨਾਂ ਦੀ ਸੋਲਿੰਗ ਇੱਟਾਂ ਨਾਲ ਕੀਤੀ? ਤੁਸੀਂ ਨਵੇਂ ਸਿਆਣੇ ਜੰਮ ਪਏ ਹੋ ਅੱਜ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਫਰੀਦਕੋਟ ਵਾਸੀਓ, ਇਸੇ ਤਰ੍ਹਾਂ ਇਕੱਠੇ ਰਹੋ ਜੇ। ਇਸੇ ਤਰ੍ਹਾਂ ਜੇ ਅਸੀਂ ਇਕੱਠੇ ਰਹੇ, ਜਿਸ ਤਰ੍ਹਾਂ ਕਿਸਾਨੀ ਮੋਰਚਾ ਜਿੱਤਿਆ ਸੀ, ਉਸੇ ਤਰ੍ਹਾਂ ਅਸੀਂ ਆਪਣੇ ਮੋਰਚੇ ਦੇ ਵਿੱਚ ਸਫਲ ਹੋਵਾਂਗੇ। ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ,
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਨਹੀਂ ਡਰਦੇ ਤੇਰੀ ਘੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ,
ਨਹੀਂ ਡਰਦੇ ਤੇਰੀ ਘੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ,
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਜਲ ਜੀਵਨ ਬਚਾਓ ਮੋਰਚਾ ਜਲ ਜੀਵਨ ਬਚਾਓ ਮੋਰਚਾ, ਜਲ ਜੀਵਨ ਬਚਾਓ ਮੋਰਚਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਫਰੀਦਕੋਟ ਦੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਫਰੀਦਕੋਟ ਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਤਿਕਾਰਯੋਗ ਦੋਸਤੋ, ਮੈਂ ਦੁਬਾਰਾ ਫੇਰ ਤੁਹਾਨੂੰ ਸਰਦਾਰ ਅਵਤਾਰ ਸਿੰਘ ਬਰਾੜ ਮੈਮੋਰੀਅਲ ਸੁਸਾਇਟੀ ਵੱਲੋਂ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਵਿਸ਼ਵਾਸ ਦਿਵਾਉਣਾ, ਜਿੱਥੇ ਵੀ ਸਾਡੀ ਜਿੰਨੀ ਵੀ ਸਾਡੀ ਤੁਸੀਂ ਜ਼ਰੂਰਤ ਸਮਝੋ, ਜਿੰਨੀ ਵੀ ਡਿਊਟੀ ਲਾਓਗੇ, ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਬਾਈ, ਜਿਵੇਂ ਨਾਰੇ ਦਾ ਸੁਭਾਅ ਆਵਾਜ਼ ਆਉਂਦੀ ਸੀ ਨਾ, ਇਹ ਗੁਰੂ ਦੀ ਬਣਾਈ ਫਤਿਹ ਹੈ, ਰਘਵੀਰ ਨੇ ਨਹੀਂ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ।